ਹੈ, ਉਹ ਰੋਜ਼ ਬੰਦੇ ਦੀ ਜ਼ਮਾਨਤ ਕਰਾਉਂਦਾ ਹੈ ਤੇ ਫੇਰ ਸੱਤਾਧਾਰੀ ਲੀਡਰਾਂ ਦੇ ਘਰੇ ਲੈ ਕੇ ਜਾਂਦਾ। ਫਿਰ ਬੰਦੀ ਪਾ ਕੇ ਉੱਥੇ ਲੈ ਗਿਆ। ਅਸੀਂ ਪ੍ਰੂਫ ਇਕੱਠੇ ਕਰ ਰਹੇ ਹਾਂ, ਜੇ ਉਹ ਅਸੀਂ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ, ਕਿਉਂਕਿ ਸਾਨੂੰ ਸਾਡੇ ਬੰਦੇ ਨੇ ਦੱਸਿਆ, ਜਿਹੜਾ ਬੰਦਾ ਦੀ ਸੱਤ ਇਕਵੰਜਾ ਬੰਦੀ ਪਾਈ, ਉਹਨੇ ਦੱਸਿਆ ਵੀ ਮੈਨੂੰ ਉਸ ਘਰੇ ਲੈ ਗਿਆ ਉਹਨਾਂ ਦੇ ਬੰਦੀ ਪਾ ਕੇ ਸਰਕਾਰੀ ਗੱਡੀ 'ਚ। ਅਸੀਂ ਉਹ ਬੰਦੇ ਦਾ ਐਫੀਡੇਵਿਟ ਲਾਵਾਂਗੇ।
ਪੱਕੀਆਂ ਕਾਂਗਰਸ ਨੂੰ ਵੋਟਾਂ ਪਾਉਂਦੇ ਆ। ਸਾਡਾ ਤਾਂ ਕੋਈ ਇਹਨਾਂ ਨਾਲ ਕਨੈਕਸ਼ਨ ਹੀ ਨਹੀਂ ਵਿਚਾਰਿਆਂ ਨਾਲ। ਦੋਨਾਂ ਦੀ ਰੈਂਪ ਪਿੱਛੇ ਆਪਸ ਵਿੱਚ ਲੜਾਈ ਹੋਈ ਆ ਔਰ ਇਹ ਲੜਾਈ ਦੋ ਹਜ਼ਾਰ ਵੀਹ ਦੀ ਚੱਲਦੀ ਆਈ ਆ, ਜਦੋਂ ਵੜਿੰਗ ਸਾਹਿਬ ਨੇ ਇੱਕ ਪਾਸੇ ਦੀ ਮਦਦ ਕਰਕੇ ਤੇ ਇਹਨਾਂ ਨੂੰ, ਬਲਜੀਤ ਹੋਰਿਆਂ ਨੂੰ ਥੱਲੇ ਲਾਤਾ ਸੀ। ਉਹ ਫੇਰ ਵੀ ਵਿਚਾਰਾ ਐਡਾ ਨਰਮਾ ਕਿ ਉਹਨਾਂ ਦੇ ਨਾਲ ਹੀ ਰਿਹਾ। ਹੁਣ ਉਹਨਾਂ ਨੇ ਰੈਂਪ ਫੇਰ ਸ਼ੁਰੂ ਕਰਤਾ।
ਡੀਐਮ ਹੈ ਜਸਪਾਲ ਸਿੰਘ, ਉਸ ਬੰਦੇ ਨੇ ਅੱਤ ਚੱਕੀ ਵੀ ਹੈ। ਉਹਨੂੰ ਬਾਈ ਇਲੈਕਸ਼ਨਾਂ ਦਾ ਤੇ ਸਰਪੰਚਾਂ ਦੇ ਕਾਗਜ਼ ਰੱਦ ਕਰਨ ਦਾ ਇੱਕ ਤੋਹਫਾ ਮਿਲਿਆ, ਐਸਡੀਐਮ ਇੱਥੇ ਤੇ ਐਸਡੀਐਮ ਮਲੋਟ। ਉਹਨੇ ਮਾਂ ਦੇ ਸ਼ੇਰ ਨੇ ਡੇਢ ਸੌ ਵੋਟ ਤੇ ਜਿੱਤਿਆ, ਇੱਕ ਸਰਪੰਚ ਹਰਾਤਾ। ਹਾਈ ਕੋਰਟ ਦੇ ਵਿੱਚ ਪਟੀਸ਼ਨ ਚੱਲਦੀ ਹੈ, ਇਹਨੂੰ ਨੋਟਿਸ ਹੋਇਆ ਹੋਇਆ ਹੈ।
ਇਹਨਾਂ ਦੀ ਲੜਾਈ ਆ, ਅਫਸਰ ਇਹਨਾਂ ਦੀ ਲੜਾਈ ਰੋਕੀ ਜਾਂਦੇ ਆ, ਇਹਨਾਂ ਦੇ ਰਿਸ਼ਤੇਦਾਰ ਵਿੱਚ ਪਈ ਜਾਂਦੇ ਆ। ਭਰਾ ਮੇਰਾ, ਸਾਡਾ ਕੀ ਲੱਲਾ ਕੱਖਾ ਇਹਦੇ ਚ? ਅਸੀਂ ਤਾਂ ਨਾ ਸਰਦਾਰ ਕੁਲਵਿੰਦਰ ਸਿੰਘ ਨੂੰ ਜਾਣਦੇ ਆ, ਨਾ ਰਾਜਕਰਨ ਨੂੰ, ਨਾ ਬਲਜੀਤ ਸਿੰਘ ਨੂੰ। ਆਪਸ ਵਿੱਚ ਤੁਹਾਡੀ ਪਾਰਟੀ ਦੀ ਲੜਾਈ ਆ ਤੇ ਐਲੀਗੇਸ਼ਨ ਫੇਰ ਸਾਡੇ ਤੇ ਆ। ਯਾਰ, ਥੋੜਾ ਜਿਹਾ ਮਾੜਾ ਮੋਟਾ ਕੋਈ ਸ਼ਰਮ ਮੰਨ ਲਿਆ ਕਰੋ ਕਿ ਸਾਰਾ ਦਿਨ ਆਪਾਂ ਝੂਠ ਨਾਲ ਹੀ ਗੱਡੀ ਚਲਾਉਣੀ ਆ।
ਕਈ ਲੋਕ ਕਹਿੰਦੇ ਸੀ, ਜਿਹੜੇ ਸਾਡੇ ਨਹੀਂ, ਜਿਹੜੇ ਇਹਨਾਂ ਨਾਲ ਸੰਬੰਧਿਤ ਸਨ ਇਸ ਪਾਰਟੀ ਨਾਲ, ਉਹ ਕਹਿੰਦੇ ਸੀ ਸੱਤਾ ਹੁਣ ਕੱਲੀ ਗਿੱਦੜਬਾਹੇ ਚ ਆਈ ਹੈ। ਉਹ ਸੱਤਾ ਗਿੱਦੜਬਾਹੇ ਵਾਲੀ ਦਾ ਜਿਹੜਾ ਨਜ਼ਾਰਾ ਸ਼ਹਿਰ ਦੇ ਤੇ ਲੋਕ ਪਿੰਡਾਂ ਦੇ ਲੈ ਰਹੇ। ਪੰਜ ਸਾਲ ਸਾਡਾ ਰਾਜ ਰਿਹਾ, ਸਰਕਾਰ ਰਹੀ, ਇੱਕ ਰਿਕਾਰਡ ਕਢਾ ਦਿਓ ਵੀ ਕਿਸੇ ਬੰਦੇ ਨੂੰ ਚਾਰ ਦਿਨ, ਤਿੰਨ ਦਿਨ ਲਵਾਏ ਹੋਣ ਸੱਤ ਇਕਵੰਜਾ ਚ, ਕਢਾਓ, ਕਿਉਂਕਿ ਕੋਈ ਦਖਲਅੰਦਾਜ਼ੀ ਨਹੀਂ ਸੀ, ਉਹ ਸਿੱਧੀ ਜ਼ਮਾਨਤ ਹੋ।
ਲੈ ਕਿਹੜੇ ਪਿੰਡ ਦਾ ਮਸਲਾ ਤੇ ਕੀ ਗੱਲਬਾਤ ਹੋਈ ਬਾਈ?
ਦੇਖੋ ਜੀ, ਇਹ ਕੌਣੀ ਪਿੰਡ ਦਾ ਮਸਲਾ ਹੈ ਔਰ ਕੌਣੀ ਪਿੰਡ ਦੇ ਵਿੱਚ ਕਾਫੀ ਦਿਨਾਂ ਦਾ ਇਹ ਵਿਵਾਦ ਖੜਾ ਹੋਇਆ ਪਿਆ। ਸਾਡੇ ਬੰਦੇ ਦੀ ਕਿਸੇ ਨਾਲ ਲੜਾਈ ਨਹੀਂ ਹੋਈ, ਕਿਸੇ ਨਾਲ ਝਗੜਾ ਨਹੀਂ ਹੋਇਆ। ਉਹਨੇ ਆਪਣੇ ਗੇਟ ਦੇ ਵਿੱਚ ਇੱਕ ਰੈਂਪ ਬਣਾਇਆ, ਉਹਨੂੰ ਲੈ ਕੇ ਦੂਜੀ ਪਾਰਟੀ ਨੇ ਸਾਡੇ ਬੰਦਿਆਂ ਦੀ ਸੱਤ ਇਕਵੰਜਾ ਕਰਵਾਉਣ ਦੀ ਕੋਸ਼ਿਸ਼ ਕੀਤੀ। ਜਿਹੜਾ ਚੌਂਕੀ ਇੰਚਾਰਜ ਹੈ, ਉਹ ਇੰਨਾ ਮਹਾਰਥੀ ਹੈ, ਉਹ ਰੋਜ਼ ਬੰਦੇ ਦੀ ਜ਼ਮਾਨਤ ਕਰਾਉਂਦਾ ਹੈ ਤੇ ਫੇਰ ਸੱਤਾਧਾਰੀ ਲੀਡਰਾਂ ਦੇ ਘਰੇ ਲੈ ਕੇ ਜਾਂਦਾ।
ਫਿਰ ਬੰਦੀ ਪਾ ਕੇ ਉੱਥੇ ਲੈ ਗਿਆ। ਅਸੀਂ ਪ੍ਰੂਫ ਇਕੱਠੇ ਕਰ ਰਹੇ ਹਾਂ, ਜੇ ਉਹ ਅਸੀਂ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ, ਕਿਉਂਕਿ ਸਾਨੂੰ ਸਾਡੇ ਬੰਦੇ ਨੇ ਦੱਸਿਆ, ਜਿਹੜਾ ਬੰਦਾ ਦੀ ਸੱਤ ਇਕਵੰਜਾ ਬੰਦੀ ਪਾਈ, ਉਹਨੇ ਦੱਸਿਆ ਵੀ ਮੈਨੂੰ ਉਸ ਘਰੇ ਲੈ ਗਿਆ ਉਹਨਾਂ ਦੇ ਬੰਦੀ ਪਾ ਕੇ ਸਰਕਾਰੀ ਗੱਡੀ 'ਚ। ਅਸੀਂ ਉਹ ਬੰਦੇ ਦਾ ਐਫੀਡੇਵਿਟ ਲਾਵਾਂਗੇ ਤੇ will go to the High Court. ਪਹਿਲੀ ਗੱਲ, ਇਹ ਰਿਵਾਜ ਪੈ ਗਿਆ। ਉਹਦੀ ਸੱਤ ਇਕਵੰਜਾ ਹੋਈ ਸੀ, ਨੌਂ ਤਰੀਕ ਨੂੰ ਹੋ ਗਈ। ਮਾਨਯੋਗ ਜਿਹੜਾ ਇੱਕ ਇਹਨਾਂ ਦਾ ਐਸਆਈ ਹੈ, ਉਹੀ ਦੋਦਾ ਚੌਂਕੀ, ਉਹਨੇ ਦੁਬਾਰੇ ਲਿਖ ਕੇ ਲਿਖਵਾਤਾ ਵੀ ਹੁਣ ਫੇਰ ਲੜਾਈ ਹੋਣ ਦਾ ਖਾਸਾ, ਉਹਦੀ ਜ਼ਮਾਨਤ ਕੈਂਸਲ ਕਰਤੀ। ਵੇਖੋ, ਜ਼ਮਾਨਤ ਕੈਂਸਲ ਕਰਕੇ ਅੱਜ ਦੀ ਤਰੀਕ ਪਾਤੀ। ਕੱਲ ਉਹ ਪੇਸ਼ੀ ਤੇ ਆਇਆ ਸੀ, ਅੱਜ ਦੀ ਤਰੀਕ ਪਾਤੀ ਤੇ ਹੁਣ ਤਰੀਕ ਪਾਤੀ ਤੇ ਤਹਿਸੀਲਦਾਰ ਨੇ ਸਪੈਸ਼ਲ ਲਿਖਿਆ, ਜਿਹਨੂੰ ਲੈ ਕੇ ਅਸੀਂ, ਕਿ ਇਸ ਬੰਦੇ ਦੀ ਮਾਨਸਿਕ ਹਾਲਾਤ ਠੀਕ ਨਹੀਂ, ਇਹਨੂੰ ਹਸਪਤਾਲ ਭਰਤੀ ਕੀਤਾ ਜਾਵੇ, ਸਿਵਲ ਹਸਪਤਾਲ ਤੱਕ ਕੱਲ ਤੱਕ। ਉਹਨੂੰ ਭਰਤੀ ਨਹੀਂ ਕਰਾਇਆ, ਜੇਲ੍ਹ ਲੈ ਗਏ। ਉਹ ਚਿੱਠੀ ਹੈ ਸਾਡੇ ਕੋਲੇ ਆਰਡਰ, ਜਿਹੜੀ ਮੈਂ ਪੜ੍ਹ ਕੇ ਸੁਣਾਈ ਹੈ ਤੁਹਾਨੂੰ। ਅੱਜ ਉਹਨੂੰ ਪੇਸ਼ ਕੀਤਾ, ਜਿਹੜਾ ਇੱਥੋਂ ਦਾ ਐਸਡੀਐਮ ਹੈ ਜਸਪਾਲ ਸਿੰਘ, ਉਸ ਬੰਦੇ ਨੇ ਅੱਤ ਚੱਕੀ ਵੀ ਹੈ। ਉਹਨੂੰ ਬਾਏ ਇਲੈਕਸ਼ਨਾਂ ਦਾ ਤੇ ਸਰਪੰਚਾਂ ਦੇ ਕਾਗਜ਼ ਰੱਦ ਕਰਨ ਦਾ ਇੱਕ ਤੋਹਫਾ ਮਿਲਿਆ, ਐਸਡੀਐਮ ਇੱਥੇ ਤੇ ਐਸਡੀਐਮ ਮਲੋਟ। ਉਹਨੇ ਮਾਂ ਦੇ ਸ਼ੇਰ ਨੇ ਡੇਢ ਸੌ ਵੋਟ ਤੇ ਜਿੱਤਿਆ, ਇੱਕ ਸਰਪੰਚ ਹਰਾਤਾ। ਹਾਈ ਕੋਰਟ ਦੇ ਵਿੱਚ ਪਟੀਸ਼ਨ ਚੱਲਦੀ ਹੈ, ਇਹਨੂੰ ਨੋਟਿਸ ਹੋਇਆ ਹੋਇਆ ਹੈ ਤੇ ਕਚਹਿਰੀ ਦੱਸ ਸਕਦੀ ਹੈ ਵੀ ਉਹਦਾ ਧੰਦਾ ਕੀ ਚੱਲਦਾ ਹੈ। ਸੱਤ ਅੱਠ ਐਫੀਡੇਵਿਟ ਉਹਦੇ ਖਿਲਾਫ ਮੇਰੇ ਕੋਲ, ਮੈਂ ਉਹਦੀ ਗਿਣਤੀ ਵਧਾ ਰਿਹਾ ਤਾਂ ਜੋ ਸਾਡੇ ਬੰਦਿਆਂ ਦੀਆਂ ਜਿੰਨੇ ਜਿੰਨੇ ਦਿਨ ਚੌਦਾਂ ਪੱਚੀ ਬੰਦੇ ਆ ਘੱਟੋ ਘੱਟ, ਜਿਨ੍ਹਾਂ ਦੀਆਂ ਨੇ ਪੰਜ ਪੰਜ ਦਿਨ ਰਾਤਾਂ ਲਵਾਈਆਂ ਸੱਤ ਇਕਵੰਜਾ ਚ। ਬੇਲ ਬੌਂਡ ਹੁੰਦਾ ਜਿਹੜੀ ਕਿ ਕਾਨੂੰਨ ਦੀ ਉਲੰਘਣਾ ਹੈ, ਸਾਡੀ ਲਿਬਰਟੀ ਹੈ। ਸਰਪੰਚ ਪਿਓਰੀ ਦੀ ਲਾਈ, ਦੋਦੇ ਦੇ, ਕੋਟਲੀ ਦੇ ਕਈ ਵਾਰੀ ਲਾਈ ਹੋ ਕੇ ਕਿਹਾ, ਪਰ ਇਹ ਐਡਾ ਹੰਕਾਰਿਆ ਆਦਮੀ ਹੈ, ਐਡਾ ਹੰਕਾਰਿਆ ਆਦਮੀ ਹੈ, ਇਹਨੂੰ ਕਿਸੇ ਦਾ ਡਰ ਭੈ ਨਹੀਂ, ਕਿਉਂਕਿ ਮਾਲ ਪੂਰਾ ਫਿੱਟ ਹੈ, ਸਾਰਾ ਚਾਮਦਾਮ। ਮੈਂ ਤਾਂ ਇਸ ਕਰਕੇ ਚੁੱਪ ਸੀਗਾ ਕਿ ਕਈ ਲੋਕ ਕਹਿੰਦੇ ਸੀ, ਜਿਹੜੇ ਸਾਡੇ ਨਹੀਂ, ਜਿਹੜੇ ਇਹਨਾਂ ਨਾਲ ਸੰਬੰਧਿਤ ਸਨ ਇਸ ਪਾਰਟੀ ਨਾਲ, ਉਹ ਕਹਿੰਦੇ ਸੀ ਸੱਤਾ ਹੁਣ ਕੱਲੀ ਗਿੱਦੜਬਾਹੇ ਚ ਆਈ ਹੈ। ਉਹ ਸੱਤਾ ਗਿੱਦੜਬਾਹੇ ਵਾਲੀ ਦਾ ਜਿਹੜਾ ਨਜ਼ਾਰਾ ਸ਼ਹਿਰ ਦੇ ਤੇ ਲੋਕ ਪਿੰਡਾਂ ਦੇ ਲੈ ਰਹੇ। ਪੰਜ ਸਾਲ ਸਾਡਾ ਰਾਜ ਰਿਹਾ, ਸਰਕਾਰ ਰਹੀ, ਇੱਕ ਰਿਕਾਰਡ ਕਢਾ ਦਿਓ ਵੀ ਕਿਸੇ ਬੰਦੇ ਨੂੰ ਚਾਰ ਦਿਨ ਤਿੰਨ ਦਿਨ ਲਵਾਏ ਹੋਣ ਸੱਤ ਇਕਵੰਜਾ ਚ, ਕਢਾਓ, ਕਿਉਂਕਿ ਕੋਈ ਦਖਲ ਅੰਦਾਜ਼ੀ ਨਹੀਂ ਸੀ, ਉਹ ਸਿੱਧੀ ਜ਼ਮਾਨਤ ਹੋ ਜਾਂਦੀ ਸੀ। ਹੁਣ ਕਹਿੰਦੇ ਆ, ਅਸੀਂ ਆਖਿਆ ਧਰਨਾ ਲਾਉਣੇ, ਇੱਥੇ ਹੀ, ਕਿਉਂਕਿ ਕੁਦਰਤੀ ਮੈਂ ਆਇਆ ਸੀ ਅੱਜ, ਅਬੋਹਰ ਗਿਆ ਸੀ, ਮੈਂ ਚੰਡੀਗੜ੍ਹ ਚੱਲਿਆ ਸੀ। ਕੌਣੀ ਸਾਹਿਬ ਇਸ ਮਸਲੇ ਨੂੰ ਲੈ ਕੇ ਲੜਾਈ ਲੜੀ ਜਾਂਦੇ ਸੀ ਚਾਰ ਪੰਜ ਦਿਨਾਂ ਦੇ। ਮੈਂ ਅੱਜ ਲੰਘਿਆ ਜਾਂਦਾ ਸੀ, ਇਹਨਾਂ ਨੇ ਮੈਨੂੰ ਆਖਿਆ ਆਹ ਗੱਲ ਆ, ਅਸੀਂ ਇੱਥੇ ਖੜੇ ਆ। ਉਹ ਕੁਦਰਤੀ ਇਹ ਸਬੱਬ ਬਣ ਗਿਆ, ਮੈਂ ਇੱਥੇ ਆ ਗਿਆ, ਨਹੀਂ ਤਾਂ ਉਸ ਬੰਦੇ ਦੀ ਇਹ ਜੇਲ੍ਹ ਲਾਉਂਦੇ, ਉਹਦਾ ਮੁੰਡਾ ਵੀ ਨਾਲ ਹੈ ਸੱਤ ਇਕਵੰਜਾ ਚ। ਸੋ ਇਹ ਹਾਲਾਤ ਹੈ। ਸਾਡਾ ਹੁਸਨਰ ਦਾ ਸਰਪੰਚ ਜਿੱਤਿਆ, ਸਸਪੈਂਡ ਕਰਾਤਾ, ਅਸੀਂ ਕੋਰਟ 'ਚ ਤੁਰੇ ਫਿਰਦੇ ਹਾਂ। ਸਾਰੇ ਐਮਸੀ ਕੌਂਸਲਰ, ਸਾਡਾ ਹਰੀਕੇ ਕਲਾਂ ਦਾ ਸਰਪੰਚ ਅੜਾ ਹੀ ਦਿੱਤਾ, ਅੱਠ ਸੌ ਵੋਟ ਤੇ ਜਿੱਤਿਆ, ਹਾਈ ਕੋਰਟ 'ਚ ਫੇਰ ਤੁਰੇ ਫਿਰਦੇ। ਐ ਨਹੀਂ ਕਦੇ ਹੋਇਆ ਸੀ ਗਿੱਦੜਬਾਹਾ 'ਚ। ਸੋ ਮੇਰੇ ਕਹਿਣ ਦਾ ਮਤਲਬ ਇਹ ਗੱਲਾਂ ਸਾਰੀਆਂ ਲੈਣੀਆਂ ਤੇ ਦੇਣੀਆਂ ਪੈਂਦੀਆਂ ਹਮੇਸ਼ਾ। ਕੱਲ ਐਸਸੀ ਬੰਦਿਆਂ ਨੇ ਕੋਟ ਭਾਈ ਥਾਣੇ 'ਚ ਧਰਨਾ ਲਾਇਆ, ਇੱਕ ਇੱਕ ਐਸਐਚਓ ਨੂੰ, ਕਪਤਾਨ ਜਿਹੜਾ ਆਈਪੀਐਸ ਉਹ ਵੀ ਪੂਰਾ ਜਿਹੜਾ ਸੱਤਾ ਦੇ ਨਸ਼ੇ 'ਚ ਗੁਲਤਾਨ ਹੈ। ਹੁਣ ਲੱਗਦਾ ਇਹ ਸੱਤਾ ਬਦਲਣੀ ਨਹੀਂ ਹੈ, ਪੁਲਿਸ ਨੂੰ ਲੱਗਦਾ ਇਹ ਟਾਈਮ ਬਦਲਿਆ ਹੀ ਨਹੀਂ ਜਾਣਾ। ਇਦਾਂ ਹੀ ਲੱਗਦਾ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੇ ਨੂੰ ਪੱਚੀ ਸਾਲ ਸਾਡਾ ਰਾਜ ਰਹੇਗਾ। ਸਮਾਂ ਤਾਂ ਆਉਂਦਾ ਜਾਂਦਾ ਰਹਿੰਦਾ ਹੈ। ਸੋ ਮੇਰੀ ਬੇਨਤੀ ਹੈ ਪੁਲਿਸ ਵਾਲੇ ਭਾਈਓ ਤੇ ਸਿਵਲ ਦੇ ਅਧਿਕਾਰੀਓ, ਸਮਾਂ ਬਦਲਦਾ ਰਹਿੰਦਾ, ਪਰ ਹੁਣ ਇਸ ਵਾਰੀ ਇਹ ਨਹੀਂ ਹੋਣ ਦੇਣਾ, ਕਿਉਂਕਿ ਉਦੋਂ ਸੀਗਾ ਕੈਪਟਨ ਅਮਰਿੰਦਰ ਸਿੰਘ, ਉਦੋਂ ਧਰਮਕੋਟ ਦਾ ਬੰਦਾ ਇੱਥੇ ਆ ਜਾਂਦਾ ਸੀ, ਇੱਥੋਂ ਦਾ ਧਰਮਕੋਟ ਆ ਜਾਂਦਾ ਸੀਗਾ ਜਿਨ੍ਹਾਂ ਨੇ ਤਸੱਦਦ ਕੀਤਾ ਸੀ। ਹੁਣ ਤਾਂ ਮੁਕੰਮਲ ਤੌਰ ਤੇ ਕੰਪਿਊਟਰ ਦੇ ਵਿੱਚ ਕੰਮ ਫਿੱਟ ਹੈ। ਇਹ ਉਹ ਅਧਿਕਾਰੀ ਨਹੀਂ ਹੋਣਾ ਵੀ ਇੱਥੋਂ ਵਾਲਾ ਅਬੋਹਰ ਲੱਗ ਗਿਆ, ਅਬੋਹਰ ਵਾਲਾ ਇੱਥੋਂ ਆ ਗਿਆ, ਵੀ ਗੱਲ ਦੋ ਦੋ ਲੀਡਰ ਫੜੇ ਹੁੰਦੇ ਆ ਇਹਨਾਂ ਨੇ ਹਰ ਪਾਰਟੀ ਦੇ, ਵੀ ਉੱਥੇ ਜਾ ਕੇ ਉਦੋਂ ਲੱਗ ਜਾਂਗੇ। ਐਵੇਂ ਵੀਡੀਓ ਦਾ ਹਿਸਾਬ ਇਸ ਵਾਰੀ ਹਿਸਾਬ ਤੁਹਾਡੇ ਨਾਲ ਕਰਦੇ। ਇਸੇ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਪੁਲਿਸ ਦੇ ਕਾਨੂੰਨਾਂ ਦੇ ਵਿੱਚ ਤਬਦੀਲੀ ਹੋਣੀ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਛੋਟੇ ਜਿਹੇ ਮਸਲੇ ਪਿੱਛੇ ਲਾਈਵ ਹੋਣਾ ਪਿਆ, ਜਦ ਕਿ ਮੇਰਾ ਇਹਦੇ 'ਚ ਕੋਈ ਲੱਲਾ ਖੱਖਾ ਵੀ ਨਹੀਂ। ਤੇ ਅੱਜ ਸਾਡੇ ਵਿਰੋਧੀ ਨੇਤਾ ਛੋਟੇ ਭਾਈ ਐਮਪੀ ਸਾਹਿਬ ਐਸਡੀਐਮ ਆਫਿਸ ਦੇ ਵਿੱਚ ਲਾਈਵ ਹੋ ਕੇ ਉੱਥੇ ਪ੍ਰੈਸ ਕਾਨਫਰੰਸ ਕਰ ਰਹੇ ਆ ਤੇ ਮੇਰੇ ਤੇ ਬੜੇ ਵੱਡੇ ਵੱਡੇ ਐਲੀਗੇਸ਼ਨਸ ਲਾਏ ਕਿ ਇਹ ਧੱਕਾ ਕਰਦੇ ਆ ਜੀ, ਸਾਡੇ ਬੰਦਿਆਂ ਤੇ ਸੱਤ ਇਕਵੰਜਾ ਕਰਾਤੀ ਜੀ, ਤਿੰਨ ਤਿੰਨ ਦਿਨ ਅੰਦਰ ਲਵਾਤੇ ਜੀ, ਐਂ ਕਰਤਾ ਔਂ ਕਰਤਾ। ਮੈਂ ਆਪ ਜੀ ਦੇ ਮਾਧਿਅਮ ਦੇ ਜ਼ਰੀਏ ਇਹ ਦੱਸਣਾ ਚਾਹੁੰਦਾ ਵੀ ਭਾਈ ਸਾਹਿਬ, ਥੋੜਾ ਜਿਹਾ ਬੋਲਣ ਤੋਂ ਪਹਿਲਾਂ ਨਾ ਪੜਤਾਲ ਕਰ ਲਿਆ ਕਰੋ ਵੀ ਅਸਲੀਅਤ ਕੀ ਆ। ਇਹ ਤੁਹਾਨੂੰ ਬੜੀ ਮਾੜੀ ਆਦਤ ਆ ਬਿਨਾਂ ਮਤਲਬ ਤੋਂ ਕਿਸੇ ਤੇ ਐਲੀਗੇਸ਼ਨ ਲਾਉਣ ਦੀ, ਵੀ ਚਿੱਕੜ ਚੱਕ ਕੇ ਦੂਜੇ ਤੇ ਸਿੱਟ ਦਿਓ, ਆਪੇ ਅਗਲਾ ਆਪਦੀਆਂ ਸਫਾਈਆਂ ਦੇਈ ਜਾਓ। ਹੁਣ ਗੱਲ ਕੌਣੀ ਪਿੰਡ ਦੀ ਆ ਜੀ, ਦੋ ਭਰਾਵਾਂ ਦੀ ਆਪਸ ਵਿੱਚ ਲੜਾਈ ਆ। ਆ ਮੇਰੇ ਕੋਲੇ ਸਾਰਾ A to Z biodata ਹੈਗਾ। ਸਰਦਾਰ ਬਲਜੀਤ ਸਿੰਘ ਸਨ of Sardar Harnek Singh Kauni ਦੇ ਆ। ਦੂਸਰੇ ਭਰਾ ਸਰਦਾਰ ਕੁਲਵਿੰਦਰ ਸਿੰਘ ਸਨ of Sardar Baldev Singh, ਚਾਚੇ ਤਾਇਆਂ ਦੇ ਆਪਸ ਵਿੱਚ ਪੁੱਤ ਆ, ਇੱਕ ਦੂਜੇ ਦੇ ਗੁਆਂਢੀ ਆ।
ਕੁਲਵਿੰਦਰ ਸਿੰਘ ਸਨ of Baldev Singh ਤੇ ਰਾਜਕਰਨ ਸਿੰਘ ਸਨ of Kulwinder Singh, ਇਹ ਵੀ ਵੜਿੰਗ ਸਾਹਿਬ ਦੇ ਸਪੋਰਟਰ ਆ। ਇਹ ਸਾਰੇ ਕੌਣੀ ਚੋਂ ਤੁਸੀਂ ਪੁੱਛ ਸਕਦੇ ਹੋ। ਤੇ ਬਲਜੀਤ ਸਿੰਘ ਸਨ of Harnek Singh, ਇਹ ਵੀ ਵੜਿੰਗ ਸਾਹਿਬ ਦੇ ਸਪੋਰਟਰ ਆ। ਤੇ ਬਲਜੀਤ ਸਿੰਘ ਨੇ ਜਿਹੜੇ ਇਹਨਾਂ ਨੇ ਨਿੰਦਰ ਕੌਣੀ, ਉਹ ਵੀ ਵੈਸੇ ਤਾਂ ਮੇਰਾ ਛੋਟਾ ਭਰਾ ਹੀ ਆ, ਉਹਨਾਂ ਦੀ ਜਿਹੜੀ ਵਾਈਫ ਆ, ਉਹਨਾਂ ਦੇ ਬ੍ਰਦਰ ਆ, ਇਹਨਾਂ ਦੇ ਮਾਮਾ ਜੀ ਦੀ ਬੇਟੀ ਨਿੰਦਰ ਕੌਣੀ ਨੂੰ ਵਿਆਹੀ ਵੀ ਆ, ਇਹਨਾਂ ਨੇ ਰਿਸ਼ਤਾ ਕਰਾਇਆ। ਦੋਨੇ ਧਿਰਾਂ ਪੱਕੀਆਂ ਕਾਂਗਰਸ ਨੂੰ ਵੋਟਾਂ ਪਾਉਂਦੇ ਆ। ਸਾਡਾ ਤਾਂ ਕੋਈ ਇਹਨਾਂ ਨਾਲ ਕਨੈਕਸ਼ਨ ਹੀ ਨਹੀਂ ਵਿਚਾਰਿਆਂ ਨਾਲ। ਦੋਨਾਂ ਦੀ ਰੈਂਪ ਪਿੱਛੇ ਆਪਸ ਵਿੱਚ ਲੜਾਈ ਹੋਈ ਆ ਔਰ ਇਹ ਲੜਾਈ ਦੋ ਹਜ਼ਾਰ ਵੀਹ ਦੀ ਚੱਲਦੀ ਆਈ ਆ, ਜਦੋਂ ਵੜਿੰਗ ਸਾਹਿਬ ਨੇ ਇੱਕ ਪਾਸੇ ਦੀ ਮਦਦ ਕਰਕੇ ਤੇ ਇਹਨਾਂ ਨੂੰ ਬਲਜੀਤ ਹੋਰਿਆਂ ਨੂੰ ਥੱਲੇ ਲਾਤਾ ਸੀ। ਉਹ ਫੇਰ ਵੀ ਵਿਚਾਰਾ ਐਡਾ ਨਰਮਾ ਕਿ ਉਹਨਾਂ ਦੇ ਨਾਲ ਹੀ ਰਿਹਾ। ਹੁਣ ਉਹਨਾਂ ਨੇ ਰੈਂਪ ਫੇਰ ਸ਼ੁਰੂ ਕਰਤਾ। ਸਾਡੇ ਧਿਆਨ ਤੋਂ ਬਿਨਾ ਬਲਜੀਤ ਸਿੰਘ ਨੇ ਥਾਣੇ ਦੇ ਵਿੱਚ ਇੱਕ ਐਪਲੀਕੇਸ਼ਨ ਦੇ ਆਂਦੀ। ਜਦੋਂ ਐਪਲੀਕੇਸ਼ਨ ਦੇ ਕੇ ਬਲਜੀਤ ਸਿੰਘ ਵਾਪਸ ਆਉਂਦਾ ਸੀ ਤਾਂ ਇਹਨਾਂ ਦੋਨਾਂ ਬਾਪ ਬੇਟੇ ਨੇ, ਕੁਲਵਿੰਦਰ ਸਿੰਘ ਨੇ ਤੇ ਰਾਜਕਰਨ ਨੇ, ਨਾਲੇ ਤਾਂ ਸਰਦਾਰ ਬਲਜੀਤ ਸਿੰਘ ਨੂੰ ਕੁੱਟਿਆ, ਨਾਲੇ ਉਹਨਾਂ ਤੇ ਟਰੈਕਟਰ ਚੜਾਉਂਦੇ ਸੀ। ਇਹ ਐਪਲੀਕੇਸ਼ਨ ਦੇ ਵਿੱਚ ਵੀ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਉਹਨਾਂ ਨੇ ਦੁਬਾਰੇ ਜਾ ਕੇ ਫੇਰ ਕਿਹਾ ਵੀ ਮੇਰੇ ਤੇ ਆਹ ਕਾਰਵਾਈ ਕਰਦੀ ਸੀ। ਪੁਲਿਸ ਨੇ ਰੇਡ ਕਰਕੇ ਇਹਨਾਂ ਨੂੰ ਚੱਕ ਕੇ ਅੰਦਰ ਦੇਤਾ। ਵਿੱਚ ਮੋਤਬਾਰ ਸੱਜਣਾ ਨੇ, ਨਾਂ ਵੀ ਮੈਂ ਲੈ ਦਿੰਨਾ, ਸਰਦਾਰ ਅੰਗਰੇਜ਼ ਸਿੰਘ ਸਰਪੰਚ ਨੇ ਹੁਣ ਮੌਜੂਦਾ ਕੌਣੀ ਦੇ, ਹਰਦੀਪ ਸਿੰਘ ਪੈਂਚ ਨੇ ਕੌਣੀ ਦੇ, ਲਖਵੀਰ ਸਿੰਘ ਔਲਖਾ ਗੁੜੀ ਸੰਗਰ ਦੇ, ਇਹਨਾਂ ਦੇ ਰਿਸ਼ਤੇਦਾਰ। ਉਹ ਇਹਨਾਂ ਤਿੰਨਾਂ ਜਣਿਆਂ ਨੇ ਵਿੱਚ ਪੈ ਕੇ ਕੰਪਰੋਮਾਈਜ਼ ਕਰਵਾਤਾ। ਸਰਪੰਚ ਸਾਹਿਬ ਨੇ ਐਸਡੀਐਮ ਸਾਹਿਬ ਤੋਂ ਇਹਨਾਂ ਦੀ ਬੇਲ ਕਰਵਾਤੀ ਸੱਤ ਇਕਵੰਜਾ ਦੀ, ਭਾਈ ਗਾਂਹ ਨੂੰ ਨਹੀਂ ਲੜਦੇ, ਆਪਦੇ ਰੈਂਪ ਤੁਸੀਂ ਢਾਹ ਲਿਓ। ਹਰਦੀਪ ਸਿੰਘ ਪੈਂਚ ਸਾਹਿਬ ਦੀ ਡਿਊਟੀ ਲਾਤੀ ਵੀ ਤੁਸੀਂ ਜਾ ਕੇ ਢਵਾਉਣੇ ਆ ਜੀ, ਇਹ ਤੁਹਾਡੀ ਜ਼ਿੰਮੇਵਾਰੀ ਆ, ਇਹ ਰਾਜੀਨਾਮਾ ਇਨ ਬਿਨ ਲਾਗੂ ਕਰਾ ਦਿਓ। ਤੇ ਸਰਦਾਰ ਕੁਲਵਿੰਦਰ ਸਿੰਘ ਹੋਰੀ ਪਿੰਡ ਜਾ ਕੇ ਫੇਰ ਮੁੱਕਰ ਗਏ, ਫੇਰ ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗ ਪਏ, ਫੇਰ ਲੜਨ ਲੱਗ ਪਏ। ਹੁਣ ਗੱਲ ਇੱਥੇ ਆਉਂਦੀ ਆ ਕਿ ਉਦੋਂ ਬਾਅਦ ਜਿਹੜੀ ਤਰੀਕ ਪਈ ਸੀ ਇਹਨਾਂ ਦੀ, ਤਰੀਕ ਪਈ ਸੀ ਪੰਦਰਾਂ ਪੰਦਰਾਂ ਤਰੀਕ ਨੂੰ ਸਰਦਾਰ ਜਸਵਿੰਦਰ ਸਿੰਘ ਐਡਵੋਕੇਟ ਗਿੱਦੜਬਾਹੇ ਦੇ, ਇਹਨਾਂ ਦੇ ਸਰਦਾਰ ਬਲਜੀਤ ਸਿੰਘ ਹੋਰਾਂ ਦੇ ਰਿਸ਼ਤੇਦਾਰ ਆ, ਉਹਨਾਂ ਨੇ ਐਪਲੀਕੇਸ਼ਨ ਦੇਤੀ ਜਾ ਕੇ ਐਸਡੀਐਮ ਸਾਹਿਬ ਕੋਲੇ ਵੀ ਇਹ ਫੇਰ ਲੜਨਗੇ ਜੀ। ਤੇ ਐਸਡੀਐਮ ਸਾਹਿਬ ਤਾਂ ਉਹਦੇ ਹੈ ਹੀ ਨਹੀਂ ਸੀ ਜਿਨ੍ਹਾਂ ਤੇ ਐਲੀਗੇਸ਼ਨ ਲਾਈ ਜਾਂਦੇ ਹੋ। ਤਹਿਸੀਲਦਾਰ ਸਾਹਿਬ ਨੇ ਉਹਨਾਂ ਦੀ ਐਪਲੀਕੇਸ਼ਨ ਲੈ ਕੇ ਇਹਨਾਂ ਨੂੰ ਅੰਦਰ ਭੇਜਤਾ ਵੀ ਇਹ ਲੜਨ ਨਾ। ਆਪਸ ਵਿੱਚ ਇਹਨਾਂ ਦੀ ਲੜਾਈ ਆ, ਅਫਸਰ ਇਹਨਾਂ ਦੀ ਲੜਾਈ ਰੋਕੀ ਜਾਂਦੇ ਆ, ਇਹਨਾਂ ਦੇ ਰਿਸ਼ਤੇਦਾਰ ਵਿੱਚ ਪਈ ਜਾਂਦੇ ਆ। ਭਰਾ ਮੇਰਾ, ਸਾਡਾ ਕੀ ਲੱਲਾ ਕੱਖਾ ਇਹਦੇ 'ਚ?
ਅਸੀਂ ਤਾਂ ਨਾ ਸਰਦਾਰ ਕੁਲਵਿੰਦਰ ਸਿੰਘ ਨੂੰ ਜਾਣਦੇ ਆ, ਨਾ ਰਾਜਕਰਨ ਨੂੰ, ਨਾ ਬਲਜੀਤ ਸਿੰਘ ਨੂੰ। ਆਪਸ ਵਿੱਚ ਤੁਹਾਡੀ ਪਾਰਟੀ ਦੀ ਲੜਾਈ ਆ ਤੇ ਐਲੀਗੇਸ਼ਨ ਫੇਰ ਸਾਡੇ ਤੇ ਆ। ਯਾਰ, ਥੋੜਾ ਜਿਹਾ ਮਾੜਾ ਮੋਟਾ ਕੋਈ ਸ਼ਰਮ ਮੰਨ ਲਿਆ ਕਰੋ ਕਿ ਸਾਰਾ ਦਿਨ ਆਪਾਂ ਝੂਠ ਨਾਲ ਹੀ ਗੱਡੀ ਚਲਾਉਣੀ ਹੈ। ਸੋ ਜੋ ਜਿਹੜਾ ਬੰਦਾ ਜਿਹੜਾ ਕੰਮ ਕਰੂਗਾ, ਸਰਕਾਰ ਦਾ ਕੰਮ ਆ, ਐਡਮਿਨਿਸਟ੍ਰੇਸ਼ਨ ਦਾ ਕੰਮ ਆ ਉਹਨੂੰ ਸਜ਼ਾ ਦੇਣੀ, ਔਰ ਸਰਕਾਰ ਨੇ, ਐਡਮਿਨਿਸਟ੍ਰੇਸ਼ਨ ਨੇ, ਪੁਲਿਸ ਨੇ ਉਹੀ ਕੀਤਾ। ਜਿਹੜਾ ਪਰਚਾ ਬਣਦਾ ਸੀ ਉਹੀ ਦਿੱਤਾ, ਸੱਤ ਇਕਵੰਜਾ ਹੀ ਦਿੱਤੀ ਆ, ਕੋਈ ਤਿੰਨ ਸੌ ਸੱਤ ਨਹੀਂ ਲਾਤੀ ਉਹਦੇ ਤੇ। ਜੋ ਇਹਨੇ ਕੀਤਾ ਸੀ ਵੀ ਲੜਨਾ, ਇਹੀ ਇੱਕ ਆਪਣੇ ਕੋਲੇ ਅਲਟਰਨੇਟਿਵ ਹੁੰਦਾ, ਉਹ ਉਹਨਾਂ ਨੇ ਕਰਤੀ। ਸੋ ਮੇਰੀ ਤਾਂ ਇਹ ਬੇਨਤੀ ਆ ਸਾਰੇ ਪੱਤਰਕਾਰ ਭਰਾਵਾਂ ਨੂੰ ਵੀ ਤੇ ਐਮਪੀ ਸਾਹਿਬ ਨੂੰ ਵੀ ਕਿ ਐਵੇਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਨਾ ਹਾਈਲਾਈਟ ਨਾ ਹੋਇਆ ਕਰੋ। ਭਾਈ ਸਾਹਿਬ, ਬਿਨਾਂ ਮਤਲਬ ਦਾ ਨਾ ਮੈਂ ਅੱਜ ਤੱਕ ਕੋਈ ਪਰਚਾ ਕਰਾਇਆ, ਨਾ ਮੈਂ ਕਰਾਵਾਂ। ਹਾਂ, ਤੁਹਾਡੇ ਕੀਤੇ ਵੇ ਮੈਂ ਜ਼ਰੂਰ ਅੱਠ ਸਾਲ ਭੋਗੇ ਆ। ਕਿਹੜੇ ਕਿਹੜੇ ਪਰਚੇ ਆ ਜਿਹੜੇ ਤੁਸੀਂ ਸਾਡੇ ਤੇ ਨਹੀਂ ਕਰਾਏ, ਉਹ ਸਾਰਿਆਂ ਚੋਂ ਮੈਂ ਬਰੀ ਹੋਇਆ। ਉਹ ਜੇ ਆਖੋਗੇ ਤਾਂ ਮੈਂ ਅਗਲੀ ਆਪਦੀ ਜਿਹੜੀ ਮੈਂ ਲਾਈਵ ਹੋ ਕੇ ਕਹੂੰਗਾ ਨਾ, ਤੇ ਉਹਦੇ ਚ ਮੈਂ ਤੁਹਾਨੂੰ ਪਰਚੇ ਵੀ ਦਿਖਾ ਦੂੰਗਾ ਜਿਹੜੇ ਜਿਹੜੇ ਤੁਸੀਂ ਮੇਰੇ ਤੇ ਕਰਾਏ ਸੀ। ਸਾਰਿਆਂ ਚ ਮੈਂ ਉਹਨਾਂ ਚ ਬਰੀ ਹੋਇਆ। ਸੋ ਪਲੀਜ਼, ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਕਾਂਗਰਸੀਆਂ ਨੂੰ ਬੇਨਤੀ ਆ ਕਿ ਪਹਿਲਾਂ ਅਸਲੀਅਤ ਘੋਖ ਲਿਆ ਕਰੋ, ਫਿਰ ਲਾਈਵ ਹੋਇਆ ਕਰੋ। ਸੋ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇਹ ਇੰਨੀ ਗੁਜ਼ਾਰਿਸ਼ ਕਰਦਾ ਕਿ ਇਹ ਇਵੇਂ ਜਿਵੇਂ ਇਹਨੂੰ ਚਲਾ ਦਿਓ ਤਾਂ ਕਿ ਲੋਕਾਂ ਤਾਈਂ ਅਸਲੀਅਤ ਪਤਾ ਲੱਗ ਜੇ ਵੀ ਗਲਤ ਕੌਣ ਆ ਤੇ ਸਹੀ ਕੌਣ ਆ। ਹੁਣ ਕੁਝ ਹੋਰ ਨਹੀਂ ਮਿਲਦਾ ਇਹਨਾਂ ਨੂੰ, ਕੋਈ ਵੀ ਇਹਨਾਂ ਨੂੰ ਮੁੱਦਾ ਨਹੀਂ ਮਿਲਦਾ, ਸਰਕਾਰ ਨੂੰ ਬਦਨਾਮ ਕਰਨ ਚੱਲ ਪਏ, ਮੈਨੂੰ ਬਦਨਾਮ ਕਰਨ ਚੱਲ ਪਏ। ਯਾਰ, ਐਂ ਨਾ ਕਰੋ। ਮੁੱਦੇ ਦੀ ਲੜਾਈ ਲੜੋ ਮੇਰੇ ਨਾਲ, ਮੈਂ ਵੀ ਲੜੂੰਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।